ਸ਼੍ਰੀ ਅਮਰਨਾਥ ਦੀ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਵਾਲੇ ਲੋਕਾਂ ਦੇ ਲਈ ਇਹ ਵੱਡੀ ਖਬਰ ਹੈ, ਕਿਉਂਕਿ ਇਸ ਵਾਰ ਇਸ ਯਾਤਰਾ ਦੇ ਲਈ ਹੈਲੀਕਾਪਟਰ ਸੇਵਾ ਜਿਹੜੀ ਹੈ ਉਪਲਬਧ ਨਹੀਂ ਹੋਏਗੀ, ਕਿਉਂਕਿ ਸ਼ਰਾਈਨ ਬੋਰਡ ਦੇ ਵੱਲੋਂ ਬਕਾਇਦਾ ਇੱਕ ਜੁਲਾਈ ਤੋਂ ਲੈ ਕੇ ਦਸ ਅਗਸਤ ਤੱਕ ਪਹਿਲਗਾਮ ਅਤੇ ਬਾਲਾਟਾਲ ਰੂਟਾਂ ਦੇ ਉੱਤੇ ਉਡਾਨ ਖੇਤਰ ਦਾ ਐਲਾਨ ਕੀਤਾ ਗਿਆ ਹੈ ਤੇ ਅਜਿਹੇ ਦੇ ਵਿੱਚ ਇੱਥੇ ਹੈਲੀਕਾਪਟਰ ਸੇਵਾ ਮੁਹੱਈਆ ਨਹੀਂ ਕਰਵਾਈ ਜਾਏਗੀ, ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਕਿ ਚੱਲ ਫਿਰ ਨਹੀਂ ਸਕਦੇ ਜਾਂ ਸਰੀਰਕ ਤੌਰ ਦੇ ਉੱਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਉਹ ਜਿਸ ਵੇਲੇ ਅਮਰਨਾਥ ਦੇ ਕਿਵਾੜ ਖੋਲ੍ਹੇ ਜਾਂਦੇ ਨੇ ਦਰਸ਼ਨ ਕਰਨ ਦੇ ਲਈ, ਤੇ ਉਹ ਉਹਨਾਂ ਦੇ ਵੱਲੋਂ ਜੋ ਹੈ ਹੈਲੀਕਾਪਟਰ ਸੇਵਾ ਦੇ ਰਾਹੀਂ ਅਮਰਨਾਥ ਦੀ ਪਵਿੱਤਰ ਗੁਫਾ ਦੇ ਦਰਸ਼ਨ ਕੀਤੇ ਜਾਂਦੇ ਨੇ। ਪਰ ਹੁਣ ਹੈਲੀਕਾਪਟਰ ਸੇਵਾ ਜਿਹੜੀ ਹੈ ਮੁਹੱਈਆ ਨਹੀਂ ਕਰਵਾਈ ਜਾਏਗੀ। ਇਸ ਕਰਕੇ ਇਸ ਖਬਰ ਨੂੰ ਉਹਨਾਂ ਤਮਾਮ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਕਿ ਅਮਰਨਾਥ ਦੀ ਪਵਿੱਤਰ ਗੁਫਾ ਦੇ ਦਰਸ਼ਨ।